ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਹੱਲਾ ਪਹਿਲਾ ਜਿਉ ਤਪਤ ਹੈ ਬਾਰੂ ਬਾਰ ਤਪ ਤਪ ਖਪ ਬਹੁਤ ਬੇਕਾ ਨਵਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਫਿਲਲਾਏ ਜਿਉ ਤਪਤ ਹੈ ਬਾਰੂ ਬਾ ਇਹ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੁੱਕੀ ਵਿਲਲਾਏ ਬਹੁਤਾ ਬੋਲਣ ਝਖਣ ਹੋਏ ਵੇਣ ਬੋਲੇ ਜਾ ਨ ਕਾਨ ਕੀਤੇ ਅੱਖੀ ਨਾਕ ਜਨ ਜਿਹਾ ਦਿੱਤੇ ਬੋਲੇ ਤਾਤ ਜਨ ਮਨ ਰੱਖਿਆ ਅਗਨੀ ਪਾਏ ਸੁਆਦ ਸਭ ਕਾਲਖ ਦਾਗਾ ਦਾਗ ਦਾਗ ਦੋਸ਼ ਮੋਹ ਚੱਲਿਆ ਲਾਹੇ ਦਰਗਹ ਬੈਸਣ ਨਹੀਂ ਜਾਏ ਇਤ ਲਗ ਕਾਰਣਾ ਹੋਰ ਨਹੀਂ ਥਾ ਜੇ ਕੋ ਡੁੱਬੈ ਫਿਰ ਹੋਐ ਸਾਰ ਨਾਨਕ ਸਾਚਾ ਸਰਬਦਾਤਾ ਕਰਮ ਮਿਲੇ ਖਣ ਤੇਰਾ ਨਾਮ ਜੇਤ ਲਗ ਤਰਨਾ ਹੋਰ ਨਹੀਂ ਥਾਏ ਇੱਕੋ ਡੁਬੈ ਫਿਰ ਹੋਏ ਸਾਰ ਨਾਨਕ ਸਾਚਾ सर्वदातार